ਰਾਤੀ ਦਾ ਦੋਸਤੋ ਵਾਲ-ਵਾਲ ਬਚੇ, ਪ੍ਰਮਾਤਮਾ ਨੇ ਹੱਥ ਦੇ ਕੇ ਰੱਖ ਲਿਆ। ਅੱਗ ਲੱਗ ਚੱਲੀ ਸੀ ਤੇ ਦੇਖ ਲਓ ਤੁਸੀਂ ਕੀ ਹਾਲ ਬਣ ਗਿਆ ਇੱਧਰ ਬਿਜਲੀ ਦਾ, ਤੇ ਮਸਾਂ ਬਚੇ ਆ, ਪ੍ਰਮਾਤਮਾ ਨੇ ਬਚਾ ਲਿਆ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਆਪਣੇ ਘਰੇ ਪਰਸੋਂ ਮਹਾਰਾਜ ਜੀ ਦਾ ਪ੍ਰਕਾਸ਼ ਹੋਣਾ, ਮਤਲਬ ਆਏ ਸਾਲ ਦੀ ਤਰ੍ਹਾਂ ਅਸੀਂ ਅਖੰਡ ਪਾਠ ਸਾਹਿਬ ਰਖਾਉਣਾ, ਤੇ ਉਹਦੇ ਰਿਲੇਟਡ ਪਵਨ ਜੀ ਕਰ ਰਹੇ ਨੇ ਘਰ ਦੀ ਸਾਫ਼ ਸਫਾਈ।
ਹਾਂਜੀ
ਤੇ ਇਹ ਕਹਿੰਦੇ ਸੀ ਵੀ ਮੈਂ ਬਹੁਤ ਜ਼ਿਆਦਾ ਮਿਹਨਤ ਕਰ ਰਹੀ ਇਕੱਲੇ, ਤੇ ਮੇਰਾ ਬਲੌਗ ਬਣਾ ਕੇ ਪਾਓ ਤੁਸੀਂ।
ਹਾਂਜੀ
ਕਈ ਦੋਸਤ ਮਿੱਤਰ ਕਹਿ ਦਿੰਦੇ ਆ ਵੀ ਤੁਸੀਂ ਬਿਲਕੁਲ ਵਿਹਲੇ ਹੋ, ਸਾਰਾ ਦਿਨ ਵੀਡੀਓ ਬਣਾਉਂਦੇ ਰਹਿੰਦੇ ਹੋ। ਤੇ ਅੱਜ ਦਾ ਬਲੌਗ ਦੋਸਤੋ ਸਾਡਾ ਕੰਮ ਕਰਦਾ, ਅਸੀਂ ਕੀ ਮਤਲਬ ਕਿ ਸਾਫ਼ ਸਫਾਈ ਕਰਨੀ ਘਰ ਦੇ, ਪਰਸੋਂ ਪ੍ਰਕਾਸ਼ ਹੋਣਾ ਮਹਾਰਾਜ ਜੀ ਦਾ।
ਹਾਂਜੀ ਹਾਂਜੀ
ਤੇ ਮੈਂ ਤੇ ਪਵਨ ਨੇ ਪੂਰਾ ਝਾੜੂ ਪੋਚਾ ਫੜਿਆ ਹੋਇਆ, ਤੇ ਦੇਖਦੇ ਹਾਂ ਅੱਜ ਪਵਨ ਕੀ ਕੰਮ ਕਰਦੀ ਹੈ।
ਹਾਂਜੀ। ਤੇ ਇੱਕ ਪਾਸੇ ਸਾਡੇ ਮੰਮੀ ਬਾਹਰ ਲੱਗੇ ਹੋਏ ਆ ਤੇ ਅਸੀਂ ਜਿਹੜੇ ਕਿ ਅੰਦਰ ਦੀ ਸਫਾਈ ਜਿਹੜੀ ਕਿ ਕਰਨੇ ਆ ਕਮਰਿਆਂ ਦੇ ਵਿੱਚ।
ਤੇ ਤੇ ਚਲੋ ਪਵਨ ਹੋ ਜਾਓ ਸ਼ੁਰੂ।
ਤੇ
ਤੇ ਦੋਸਤੋ ਸਭ ਤੋਂ ਪਹਿਲਾਂ ਆਪਾਂ ਸਫਾਈ ਇੱਥੋਂ ਹੀ ਕਰਨ ਲੱਗੇ ਆਂ, ਬਾਹਰੋਂ ਹੀ।
ਹਾਂਜੀ, ਕਿਉਂਕਿ ਬਾਹਰ ਆ ਜਿਹੜੀ ਕਿ ਹੁਣ ਧੁੱਪ ਬਹੁਤ ਚੜ ਰਹੀ ਆ, ਤਿੱਖੀ ਧੁੱਪ ਹੋ ਚੁੱਕੀ ਆ, ਤੇ ਅੰਦਰ ਦੀ ਸਫਾਈ ਤਾਂ ਜਿਹੜੀ ਛਾਂ ਦੇ ਵਿੱਚ ਬਾਅਦ ਚ ਵੀ ਹੋਈ ਜਾਊਗੀ।
ਬਾਹਰੋਂ ਮਤਲਬ ਕਿ ਆਪਾਂ ਜਿਹੜੇ ਜਾਲੀ ਜੁਲੇ ਲਾ ਤੇ ਤੇ ਬਹੁਤ ਮਤਲਬ ਕਿ ਵੱਡੇ ਪੱਧਰ ਤੇ, ਜੰਗੀ ਪੱਧਰ ਤੇ ਪਵਨ ਜੀ ਕੰਮ ਕਰਨਗੇ।
ਤੇ ਹਾਂਜੀ
ਤੇ ਤੇ ਦੋਸਤੋ ਜਦੋਂ ਮਹਾਰਾਜ ਦਾ ਪ੍ਰਕਾਸ਼ ਹੁੰਦਾ, ਆਪਣਾ ਅਖੰਡ ਪਾਠ ਘਰੇ ਰਖਾਉਣੇ ਤੇ ਬਹੁਤ ਰੌਣਕਾਂ ਲੱਗਦੀਆਂ।
ਹਾਂਜੀ,
ਤੇ ਸਾਡੇ ਸਾਨੂੰ ਫਿਰ ਇੱਕ ਵਾਰੀ ਪਰਮਾਤਮਾ ਨੇ ਫਿਰ ਬਲ ਬਖਸ਼ਿਆ।
ਮੌਕਾ ਦਿੱਤਾ। ਹਾਂਜੀ
ਤੇ ਵੈਸੇ ਅਸੀਂ ਘਰ ਦੇ ਘਰ ਦੇ ਹੀ ਹਾਂ, ਤੇ ਕਿਉਂਕਿ ਗਰਮੀਆਂ 'ਚ, ਪਹਿਲਾਂ ਸਰਦੀਆਂ 'ਚ ਸੋਚਿਆ ਸੀਗਾ ਅਖੰਡ ਪਾਠ ਰਖਾਵਾਂਗੇ, ਉਦੋਂ ਸਾਰੇ ਦੋਸਤ ਮਿੱਤਰਾਂ ਨੂੰ ਸਾਰਿਆਂ ਨੂੰ ਖੁੱਲ੍ਹਾ ਸੱਦਾ ਦੇਵਾਂਗੇ, ਪਰ ਹੁਣ ਹੋ ਗਈ ਗਰਮੀ ਦੋਸਤੋ, ਫਿਰ ਅਰੇਂਜਮੈਂਟ ਕਰਨਾ ਬਹੁਤ ਔਖਾ ਹੋ ਜਾਂਦਾ ਗਰਮੀ 'ਚ।
ਹਾਂਜੀ,
ਤੇ ਗਾਂਹ ਸਰਦੀਆਂ ਦੇ ਵਿੱਚ ਤੁਹਾਡੇ ਨਾਲ ਵਾਅਦਾ ਰਿਹਾ, ਤੁਹਾਨੂੰ ਸਾਰੇ ਸੱਜਣਾ ਮਿੱਤਰਾਂ ਨੂੰ ਸਭ ਨੂੰ ਆਪਾਂ ਇਨਵਾਈਟ ਕਰਾਂਗੇ, ਜਿੰਨੇ ਵੀ ਭਰਾ ਆਪਾਂ ਨੂੰ ਪਿਆਰ ਕਰਦੇ ਆ।
ਬਿਲਕੁਲ ਜੀ, ਬਿਲਕੁਲ ਜੀ।
ਤੇ
ਤੇ ਬਹੁਤ ਖੁਸ਼ੀ ਹੁੰਦੀ ਹੈ ਕਿਉਂਕਿ ਪਰਮਾਤਮਾ ਦੇ ਬਿਨਾਂ ਤਾਂ ਕੁਛ ਵੀ ਨੀਗਾ, ਸਭ ਕੁਛ ਪਰਮਾਤਮਾ ਨੇ ਹੀ ਆਪਾਂ ਨੂੰ ਦਿੱਤਾ।
ਮੰਮੀ ਵੀ ਆਪਣੇ ਜੰਗੀ ਪੱਧਰ ਤੇ
ਸਫਾਈਆਂ ਤੇ ਲੱਗੇ ਹੋਏ ਆ ਤੇ ਸਾਰੇ ਆਪਦਾ ਆਪਦਾ ਹਿੱਸਾ ਪਾ ਰਹੇ ਆ, ਕਿਉਂਕਿ ਪਰਮਾਤਮਾ ਨੇ ਸਭ ਨੇ ਬਹੁਤ ਵੱਡੇ ਵੱਡੇ ਫਲ ਦੇਣੇ ਆ,
ਬਹੁਤ ਵੱਡੇ ਵੱਡੇ ਦੋਸਤੋ, ਕੋਈ ਕਮੀ ਨਹੀਂ ਛੱਡੀ ਪਰਮਾਤਮਾ ਨੇ। ਪਰਮਾਤਮਾ ਦਾ ਤਾਂ ਬਸ ਸ਼ੁਕਰਾਨਾ, ਜਿੰਨਾ ਸ਼ੁਕਰਾਨਾ ਕਰੀਏ ਉਨਾ ਹੀ ਘੱਟ।
ਦੇਣ ਦੇ ਨਹੀਂ ਸਕਦੇ ਆਪਾਂ।
ਕੋਈ ਵੀ ਕਮੀ ਕਿਸੇ ਵੀ ਤਰ੍ਹਾਂ ਦੀ ਇੱਕ ਵੀ ਪਰਸੈਂਟ ਕਮੀ ਨਹੀਂ ਛੱਡੀ ਪਰਮਾਤਮਾ ਨੇ।
ਹਾਂਜੀ, ਬਾਕੀ ਬੰਦਾ ਜਿਹੜਾ ਕਿ ਸੈਟੀਸਫਾਈ ਤਾਂ ਹੁੰਦਾ ਹੀ ਨਹੀਂਗਾ, ਪਰ ਆਪਾਂ ਨੂੰ ਜਿਹੜਾ ਕਿ ਜਿੰਨਾ ਪਰਮਾਤਮਾ ਨੇ ਦਿੱਤਾ ਬਹੁਤ ਦਿੱਤਾ, ਹਰ ਕਿਸੇ ਨੂੰ ਇੰਨਾ ਦੇਵੇ।
ਹਾਂ, ਤੇ ਬਾਕੀ ਦੋਸਤੋ ਬਹੁਤ ਕਾਰ ਵੀ ਧੋਣ ਵਾਲੀ ਪਈ ਆਪਣੀ। ਇੱਥੇ ਦੇਖੋ ਕਿੰਨਾ ਖਲਾਰਾ, ਮਤਲਬ ਕਿ ਅੰਦਰਲਾ ਸਮਾਨ ਲਿਆ ਲਿਆ ਕੇ ਬਾਹਰ ਸੱਟਦੇ ਆ, ਤਾਂ ਇੱਧਰ ਇੱਧਰ ਦੇਖੋ ਕਿੰਨਾ ਖਲਾਰਾ ਪਿਆ।
ਪੂਰਾ ਸਫਾਈ ਕਰਨੀ ਜਿਵੇਂ ਆਪਾਂ ਦੀਵਾਲੀਆਂ ਵੇਲੇ ਕਰਦੇ ਹੁੰਦੇ ਆ, diwali ਵੇਲੇ ਜਾਂ ਕਿਸੇ ਤਿਉਹਾਰ ਵੇਲੇ ਕਰਦੇ ਆ ਨਾ, ਉਸੇ ਤਰ੍ਹਾਂ ਪੂਰੀ ਬਰੀਕੀ ਨਾਲ ਸਫਾਈ ਕਰਨੀ ਪੈਣੀ ਹੈ ਪੂਰੀ।
ਹਾਂ, ਟਰੈਕਟਰ ਵੀ ਧੋਣੇ ਆ, ਗੱਡੀਆਂ ਵੀ ਧੋਣੀਆਂ ਦੋਨੇ। ਬਿਲਕੁਲ।
ਐਸ਼ਵਿਕ ਸਾਡੇ ਨੇ ਵੀ ਬਹੁਤ ਹੀ ਸਫਾਈਆਂ ਕੀਤੀਆਂ, ਸਵੇਰੇ ਮੰਮਾ ਦੇ ਨਾਲ ਝਾੜੂ ਲਵਾਈ ਜਾਂਦਾ ਸੀ ਤੇ ਆ ਕਹਿੰਦਾ ਆ ਵੇਖੋ ਮੰਮਾ, ਇੰਨਾ ਜਿਹੜਾ ਕਿ ਮੈਂ ਕੂੜਾ ਇਕੱਠਾ ਕਰਤਾ ਹੈਗਾ।
ਬਾਹਰਲੀਆਂ ਦੋਸਤੋ ਸਫਾਈਆਂ ਕਰਨ ਤੋਂ ਬਾਅਦ ਹੁਣ ਅਸੀਂ ਪਹੁੰਚ ਚੁੱਕੇ ਹਾਂ ਅੰਦਰ। ਲੋਬੀ ਦੇ ਵਿੱਚ ਵੀ ਪਵਨ ਨੇ ਪੂਰਾ ਖਲਾਰਾ ਪਾਇਆ ਹੋਇਆ।
ਹਾਂਜੀ, ਬਹੁਤ ਜ਼ਿਆਦਾ।
ਤੇ ਹੁਣ ਦੋਸਤੋ ਜਿੱਥੇ ਸਾਡੇ ਰਾਤ ਬਹੁਤ ਵੱਡੀ ਦੁਰਘਟਨਾ ਹੋ ਚੱਲੀ ਸੀ ਤੇ ਬਾਲ-ਬਾਲ ਬਚੇ ਆ, ਪਰਮਾਤਮਾ ਨੇ ਬਚਾਇਆ, ਬਾਬੇ ਨਾਨਕ ਨੇ ਬਚਾਇਆ, ਉਹ ਵੀ ਤੁਹਾਨੂੰ ਦਿਖਾਉਣੇ ਆ।
ਬਿਲਕੁਲ ਜੀ।
ਰਾਤ ਦੋਸਤੋ ਅੰਦਰ ਸ਼ਾਰਟ ਸਰਕਟ ਹੋ ਗਿਆ ਰੂਮ ਦੇ ਅੰਦਰ। ਆ ਤੁਸੀਂ ਦੇਖੋ ਮਤਲਬ ਕਿ ਬਾਬੇ ਨਾਨਕ ਨੇ ਹੀ ਬਚਾਇਆ, ਨਹੀਂ ਤਾਂ ਮਤਲਬ ਕਿ ਆਹ ਦੇਖੋ ਤੁਸੀਂ ਸਾਰਾ ਬੋਰਡ ਬਾਰਡ ਨੂੰ, ਲੱਕੜ ਨੂੰ ਅੱਗ ਲੱਗ ਚੱਲੀ ਸੀ ਤੇ ਜੇ ਕਿਤੇ ਅੱਗ ਪੈ ਜਾਂਦੀ ਤਾਂ ਸਾਰੇ ਰੂਮ ਦੇ ਵਿੱਚ, ਕਿਉਂਕਿ ਆਹ ਸੀਲਿੰਗ ਵਾਲਾ ਕੰਮ ਤਾਂ ਤੁਹਾਨੂੰ ਪਤਾ ਹੀ ਖਤਰਨਾਕ ਹੁੰਦਾ, ਆਪਾਂ ਲਵਾ ਲੈਂਦੇ ਸਸਤੇ ਦੇ ਚੱਕਰ 'ਚ।
ਤੇ ਦੋ ਹਾਂਜੀ, ਬਿਲਕੁਲ ਮੌਕੇ ਤੇ ਮੌਕਾ ਸੰਭਾਲ ਲਿਆ ਪਰਮਾਤਮਾ ਨੇ, ਜਿਹੜੇ ਕਿ ਇੱਕੋ ਦਮ ਜਾਗ ਦੇਤੀ। ਦੋ ਵਜੇ ਦਾ ਟਾਈਮ ਸੀਗਾ ਤੇ ਉੱਠ ਕੇ ਅਸੀਂ ਜਲਦੀ ਜਲਦੀ ਜਿਹੜਾ ਕਿ ਉੱਥੋਂ ਅਸੀਂ ਲਾਈਟ ਕੱਟ ਆਏ।
ਹਾਂ, ਆਹ ਦੇਖੋ ਬੋਰਡ, ਬੋਰਡ ਦਾ ਦੋਸਤੋ ਹਾਲ ਕੀ ਬਣਿਆ।
ਤੇ
ਇਹ ਬੋਰਡ ਵੀ ਹੈਵਲਸ ਦਾ ਸੀਗਾ, ਕੋਈ ਮਾੜਾ ਮੋਟਾ ਬੋਰਡ ਨਹੀਂ ਸੀ, ਵਧੀਆ ਕੰਪਨੀ ਦਾ ਸੀ, ਲੇਕਿਨ ਫਿਰ ਵੀ ਸ਼ਾਰਟ ਸਰਕਟ ਵਿੱਚ ਹੋਇਆ, ਪਤਾ ਨਹੀਂ ਇਹਦੇ ਰੈਗੂਲੇਟਰ ਦੇ ਵਿੱਚ, ਤੇ ਮਸਾਂ ਅੱਗ ਤੋਂ ਮਤਲਬ ਕਿ ਕੰਟਰੋਲ ਹੋਇਆ, ਨਹੀਂ ਤਾਂ ਬਹੁਤ ਜ਼ਿਆਦਾ ਵੱਡੀ ਘਟਨਾ ਹੋ ਜਾਣੀ ਸੀ।
ਦੋਸਤੋ ਤੁਹਾਨੂੰ ਇੱਕ ਚੀਜ਼ ਵਿਖਾਈਏ। ਆ ਸਾਨੂੰ ਇੱਕ ਬਹੁਤ ਹੀ ਛੋਟੇ ਜਿਹੇ ਬੱਚੇ ਨੇ ਜਿਹੜਾ ਕਿ ਹੈ ਨਾ ਆਪਦੇ ਹੈਂਡਸ ਦੇ ਨਾਲ ਇਹ ਸਾਡੀ ਪੇਂਟਿੰਗ ਜਿਹੜੀ ਬਣਾਈ ਸੀਗੀ ਤੇ ਬਹੁਤ ਵਧੀਆ ਲੱਗਿਆ ਪੈਨਸਲ ਦੇ ਨਾਲ। ਜਿਹੜਾ ਸਾਡੇ ਜੈਸ਼ ਨੇ ਬਹੁਤ ਹੀ ਖਲਾਰਾ ਪਾਇਆ ਹੋਇਆ ਤੇ ਜੈਸ਼ਵਿਕ ਜਿਹੜਾ ਕਿ ਮਸਤੀ ਕਰ ਰਿਹਾ ਤੇ ਗੱਦੇ ਗੁੱਦੇ ਸਾਰੇ ਇਹਨੇ ਜਿਹੜੇ ਕਿ ਸ਼ਿਫਟ ਕਰ ਲਿਆ ਬੈੱਡ ਦੇ ਉੱਪਰ। ਤੇ ਇੱਧਰ ਹੁਣ ਆਪਾਂ ਜਿਹੜਾ ਕਿ ਸਾਰਾ ਸਮਾਨ ਚੱਕਣਾ ਸੀ, ਆ ਜਿਹੜੇ ਆਪਣੇ ਸੋਫਾ ਵਗੈਰਾ ਹੈਗੇ ਆ ਤੇ ਕਮਰਾ ਇਹ ਕਰਨਾ ਖਾਲੀ, ਕਿਉਂਕਿ ਆਪਾਂ ਪਾਠ ਇਸ ਕਮਰੇ ਦੇ ਵਿੱਚ ਰਖਾਉਂਦੇ ਹੁੰਨੇ ਆ। ਤੇ ਬਾਕੀ ਸਾਰੇ ਕਮਰਿਆਂ ਦੀ ਜਿਹੜੇ ਕਿ ਮੈਂ ਪੂੰਝ ਝਾੜ ਤਾਂ ਕਰ ਲਈ ਆ ਵਧੀਆ, ਤੇ ਪੋਚਾ ਰਹਿ ਗਿਆ ਬਸ ਲਾਉਣ ਵਾਲਾ। ਤੇ ਮੰਮੀ ਸਾਡੇ ਬਾਹਰ ਲੱਗੇ ਹੋਏ ਆ ਕੰਮ ਕਰਨ, ਬਾਹਰਲੀਆਂ ਸਫਾਈਆਂ ਮੰਮੀ ਕਹਿੰਦੇ ਮੈਂ ਕਰ ਲੈਣੀ ਆ, ਤੁਸੀਂ ਇੱਕ ਵਾਰੀ ਅੰਦਰ ਕਰ ਲਓ। ਤੇ ਹੁਣ ਅਸੀਂ ਸਾਰਾ ਸਮਾਨ ਹੈ ਜਿਹੜਾ ਇੱਧਰੋਂ ਚੱਕ ਕੇ ਦੂਜੇ ਕਮਰਿਆਂ ਦੇ ਵਿੱਚ ਸ਼ਿਫਟ ਕਰਦੇ ਹਾਂ, ਕਿਉਂਕਿ ਇਹ ਕਮਰਾ ਆਪਾਂ ਖਾਲੀ ਕਰਨਾ, ਇੱਥੇ ਆਪਾਂ ਪਾਠ ਰਖਾਉਣਾ। ਤੇ ਪਹਿਲਾਂ ਮੰਮੀ ਆਪਾਂ ਆਹ ਕੱਢ ਲਈਏ ਕਿ ਆਹ ਚੱਕ ਕੇ ਰੱਖੀਏ ਉੱਧਰ। ਤੇ ਜੈਸ਼ਵਿਕ ਨੇ ਸਾਡੇ ਇਸ ਟੇਬਲ ਦਾ ਕਰਤਾ ਜੀ ਸੱਤਿਆਨਾਸ਼ ਤੇ ਸੀਸਾ ਜਿਹੜਾ ਇਹਨੂੰ ਉੱਪਰੋਂ ਤੋੜਤਾ। ਹਜੇ ਵਾਹਵਾ ਚਲੋ ਆਪ ਬਚ ਗਿਆ, ਸੱਟ ਨਹੀਂ ਵੱਜੀਗੀ। ਤੇ ਮੰਮੀ ਕਿੰਨਾ ਫਰਕ ਪੈ ਗਿਆ, ਹੌਲਾ ਕਿੰਨਾ ਹੋ ਗਿਆ ਨਾ, ਉਵੇਂ ਚੱਕਿਆ ਨਹੀਂ ਜਾਂਦਾ ਸੀ ਇਹ ਸੀਸਾ ਇੰਨਾ ਵੀ ਮਤਲਬ ਕਿ ਹੈਵੀ ਸੀਗਾ। ਤੇ ਹੁਣ ਆਪਾਂ ਜਿਹੜਾ ਕਿ ਸੋਫੇ ਆ ਇਹ ਚੱਕ ਕੇ ਉੱਧਰ ਲੈ ਜਾਂਦੇ ਆ। ਤੇ ਆਹ ਆਪਾਂ ਇੱਧਰ ਮੰਮੀ ਦੇ ਕਮਰੇ 'ਚ ਇੱਧਰ ਸੈੱਟ ਕਰਤਾ ਇੱਕ ਸੋਫਾ, ਚਾਦਰਾਂ ਚੁਦਰਾਂ ਸਾਰੀਆਂ ਧੋਣ ਨੂੰ ਪਾਈਆਂ ਹੋਈਆਂ, ਧੋ ਲਾਂਗੇ। ਹੁਣ ਇੱਧਰ ਰੱਖ ਦਿੰਨੇ ਆ। ਨਹੀਂ ਬਹੁਤ ਆ, ਲੈ ਆ ਜੈਸ਼ਵਿਕ ਇਕੱਲਾ ਹੀ ਚੱਕ ਲਿਆ, ਕੱਲਾ ਹੀ ਘੜੀਸ ਲਿਆ ਜੈਸ਼ਵਿਕ। ਜੈਸ਼ ਆਵਾਜ਼ ਫੇਰ ਘੱਟ ਕਰੋ ਜੈਸ਼, ਇੱਕ ਵਾਰੀ ਆਵਾਜ਼ ਘੱਟ ਕਰ ਲਓ ਫੇਰ ਕਰ ਲਿਓ। ਨਾ ਜੈਸ਼ ਐਵੇਂ ਨਹੀਂ, ਐਵੇਂ ਚੱਕ ਕੇ ਲੈ ਜੰਨੇ, ਖੜਕਾ ਜ਼ਿਆਦਾ ਹੁੰਦਾ। ਜੈਸ਼ਵਿਕ ਛੱਡ ਦੋ, ਜੈਸ਼ਵਿਕ ਬਹੁਤ ਦਾਅ ਲਾਉਂਦਾ ਹੈਗਾ।
ਤੇ ਹੁਣ ਟਾਈਮ ਹੋ ਗਿਆ ਜੀ ਚਾਰ, ਸਾਢੇ ਚਾਰ ਹੋ ਗਏ ਆ ਤੇ ਅੱਜ ਤਾਂ ਅਸੀਂ ਜਿਹੜੀ ਦੁਪਹਿਰ ਵਾਲੀ ਚਾਹ ਵੀ ਨਹੀਂ ਬਣਾਈਗੀ। ਦੋ ਵਜੇ ਤੇ ਸਾਰਾ ਜਿਹੜਾ ਕਿ ਕੰਮ ਲੱਗੇ ਰਹੇ ਤੇ ਹੁਣ ਮੰਮੀ ਨੇ ਬਣਾਈ ਸੀ ਚਾਹ ਤੇ ਅਸੀਂ ਆਖਿਆ ਚੱਲ ਇੱਕ ਵਾਰੀ ਹੁਣ ਚਾਹ ਪੀ ਲਈਏ। ਚਾਹ ਪੀ ਕੇ ਜਿਹੜੀ ਫੇਰ ਕੰਮ ਨੂੰ ਮਾਰਦੇ ਆ ਝੁੱਟੀ। ਤੇ ਥੋੜਾ ਮੋਟੀ ਜਿਹੜੀ ਕਿ ਸਫਾਈ ਮੋਟੀ ਮੋਟੀ ਕਰ ਲਈ ਆ ਤੇ ਥੋੜੀ ਜੀ ਰਹਿ ਗਈ ਆ। ਤੇ ਹੁਣ ਅਸੀਂ ਇੱਕ ਵਾਰੀ ਪੀਂਦੇ ਆ ਚਾਹ ਤੇ ਪੰਜੀਰੀ ਦੇ ਨਾਲ। ਤੇ ਹਾਂਜੀ, ਸਾਡੀ ਸਫਾਈ ਆ ਜਿਹੜੀ ਸਾਰੀ ਹੋ ਗਈ ਆ ਤੇ ਸਾਰਾ ਘਰ ਆ ਜਿਹੜਾ ਚਮਕਣ ਲੱਗ ਗਿਆ। ਭਾਵੇਂ ਆਪਾਂ ਰੋਜ਼ ਹੀ ਸਫਾਈ ਕਰਦੇ ਆ। ਸੰਧੂ ਸਾਹਿਬ ਥੱਲੇ ਆ ਗਏ ਹੋ ਤੁਸੀਂ। ਸੰਧੂ ਸਾਹਿਬ ਨੂੰ ਬੈੱਡ ਨਹੀਂ ਲੱਭਿਆ, ਸੰਧੂ ਸਾਹਿਬ ਵੀ ਥੱਕ ਗਏ ਆ, ਇੱਧਰ ਕਰਦੇ ਆ ਰੈਸਟ। ਤੇ ਦੋਸਤੋ, ਸਾਰੀ ਸਫਾਈ ਹੋ ਚੁੱਕੀ ਹੈ ਤੇ ਜਿਹੜਾ ਕਿ ਬਹੁਤ ਹੀ ਸਾਨੂੰ ਸਾਰਾ ਦਿਨ ਹੀ ਲੱਗ ਗਿਆ। ਤੇ ਇੱਧਰ ਤੁਸੀਂ ਦੇਖੋ ਸੰਧੂ ਸਾਹਿਬ, ਕੰਮ ਅਸੀਂ ਕੀਤਾ ਸਾਰਾ ਦਿਨ ਤੇ ਰੈਸਟ ਇਹ ਕਰ ਰਹੇ ਹੋ, ਉਹ ਵੀ ਥੱਲੇ ਪਏ ਹੋਏ ਆ। ਤੇ ਇੱਧਰ ਤੁਸੀਂ ਦੇਖ ਹੀ ਰਹੇ ਹੋ। ਤੇ ਦੋਸਤੋ, ਇੱਕ ਤੁਹਾਨੂੰ ਚੀਜ਼ ਵਿਖਾਉਣੀ ਸੀ ਤੇ ਸਾਨੂੰ ਬੜੀ ਜ਼ਿਆਦਾ ਮਤਲਬ ਕਿ ਖੁਸ਼ੀ ਹੋਈ। ਇੱਧਰ ਸਾਡੇ ਕਬੂਤਰ ਦੋਸਤੋ ਜਿਹੜੇ ਕਿ ਬਿਲਕੁਲ ਠੀਕ ਹੋ ਚੁੱਕੇ ਆ ਤੇ ਬਹੁਤ ਬਹੁਤ ਧੰਨਵਾਦ ਕਰਦੇ ਆ ਸਾਰੇ ਦੋਸਤਾਂ ਦਾ ਜਿਨ੍ਹਾਂ ਨੇ ਸਾਨੂੰ ਦਵਾਈ ਦੱਸੀ ਸੀਗੀ ਤੇ ਅਸੀਂ ਉਹ ਦਵਾਈ ਲਿਆਂਦੀ ਤੇ ਇਹਨਾਂ ਦੀਆਂ ਅੱਖਾਂ ਬਿਲਕੁਲ ਠੀਕ ਹੋ ਗਈਆਂ ਜੀ। ਤੇ ਅੱਜ ਦੇ ਵਲੌਗ ਦਾ ਆਪਾਂ ਜਿਹੜਾ ਕਿ ਇੱਥੇ ਐਂਡ ਕਰਦੇ ਆ ਤੇ ਵਧੀਆ ਲੱਗਿਆ ਤਾਂ ਸ਼ੇਅਰ ਜ਼ਰੂਰ ਕਰ ਦਿਓ ਜੀ। ਬਹੁਤ ਬਹੁਤ ਧੰਨਵਾਦ ਜੀ।